ਸੰਗਤ ਜੀ, ਹੁਣ ਆਹ ਕਿਹੜੇ ਪਾਸੇ ਨੂੰ ਤੁਰ ਪਈ ਆ ਦੁਨੀਆ? ਕਦੇ ਕੋਈ ਆਪਣੇ ਘਰ ਵਾਲੇ ਦੇ ਟੋਟੇ ਕਰਕੇ ਡਰੰਮ 'ਚ ਪਾ ਦਿੰਦੀ ਆ ਤੇ ਕਦੇ ਕੋਈ ਆਟੇ 'ਚ ਜ਼ਹਿਰ ਪਾ ਕੇ ਮਾਰ ਦਿੰਦੀ ਆ, ਤੇ ਹੁਣ ਹੁਣ ਆਹ ਇੱਕ ਹੋਰ ਪਾਪਣ ਨੇ ਇੱਕ ਮਾਂ-ਬਾਪ ਦਾ ਐਡਾ ਸੋਹਣਾ ਸੁਨੱਖਾ ਨੌਜਵਾਨ ਪੁੱਤ ਮਰਵਾਤਾ। ਖਬਰ ਤਾਂ ਤੁਹਾਨੂੰ ਪਤਾ ਲੱਗ ਹੀ ਗਈ ਹੋਣੀ ਆ ਕਿ ਕਿਵੇਂ ਫਰੀਦਕੋਟ ਦੇ sukhan wala ਪਿੰਡ ਦੇ ਵੀਹ pachi ਕਿੱਲਿਆਂ ਦੇ ਮਾਲਕ ਐਡੇ ਸੋਹਣੇ ਸੁਨੱਖੇ ਮਾਪਿਆਂ ਦੇ ਪੁੱਤ ਨੂੰ ਉਹਦੇ ਹੀ ਘਰਵਾਲੀ ਨੇ ਮਰਵਾਤਾ। ਜੇ ਤੈਨੂੰ ਨਹੀਂ ਪਸੰਦ ਸੀ ਤਾਂ ਤੂੰ ਤਲਾਕ ਲੈ ਲੈਂਦੀ, ਪਰ ਕਿਸੇ ਮਾਂ ਦਾ ਪੁੱਤ ਮਾਰਨ ਦਾ ਤੈਨੂੰ ਹੱਕ ਕਿਹਨੇ ਦੇਤਾ? ਕੀ ਕਮੀ ਸੀ ਮੁੰਡੇ 'ਚ? ਇੰਨਾ ਸੋਹਣਾ ਸੁਨੱਖਾ ਨੌਜਵਾਨ, ਇੰਨੀ ਜ਼ਮੀਨ ਜਾਇਦਾਦ, ਤੇ ਉਸ ਮੁੰਡੇ ਨੇ ਇਹਨੂੰ ਘੁੰਮਣ ਫਿਰਨ ਦੀ ਵੀ ਖੁੱਲ੍ਹੀ ਆਜ਼ਾਦੀ ਦਿੱਤੀ ਸੀ ਤੇ ਕਨੇਡਾ ਵੀ ਭੇਜਿਆ ਹੋਇਆ ਸੀ। ਹੋਰ ਦੱਸੋ ਕੀ ਚਾਹੀਦਾ? ਪਰ ਸੱਚੀਓ ਹੀ ਇਸ ਔਰਤ ਦੀ ਗਿੱਚੀ ਪਿੱਛੇ ਮੱਤ ਸੀ। ਕੀ ਹੁਣ ਇਹ ਮਾਪਿਆਂ ਦਾ ਪੁੱਤ ਵਾਪਸ ਆ ਜਾਊਗਾ? ਨਹੀਂ। ਪਰ ਜਿੰਨਾ ਚਿਰ ਸਾਡੇ ਦੇਸ਼ ਦੇ ਵਿੱਚ ਕੋਈ ਸਖਤ ਕਾਨੂੰਨ ਨਹੀਂ ਨਾ ਬਣਦਾ ਤੇ ਨਿਆਂ ਕਰਨ ਵਾਲੇ ਇਮਾਨਦਾਰੀ ਨਾਲ ਨਿਆਂ ਨਹੀਂ ਕਰਦੇ, ਉਨਾ ਚਿਰ ਇਸੇ ਤਰ੍ਹਾਂ ਹੀ ਮਾਵਾਂ ਦੇ ਪੁੱਤ ਇਹਨਾਂ ਪਾਪਣਾਂ ਦੀ ਭੇਟ ਚੜ੍ਹਦੇ ਰਹਿਣਗੇ। ਤੇ ਸੰਗਤ ਜੀ, ਹੁਣ ਤੁਸੀਂ ਦੱਸੋ ਕਿ ਇਸ ਪਾਪਣ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਆ?